ਰੰਗ ਵਿੱਚ ਪੈ ਗਿਆ ਭੰਗ, ਵਿਆਹ ਵਾਲੇ ਘਰ ਹੋਇਆ ਧਮਾਕਾ। ਜਿੱਥੇ ਵੱਜਣੇ ਸੀ ਢੋਲ ਢਮੱਕੇ, ਉੱਥੇ ਉੱਠੀਆਂ ਅਰਥੀਆਂ ਤੇ ਮਾਤਮ ਦੇ ਵਿੱਚ ਹੀ ਤੋਰੀ ਗਈ ਡੋਲੀ। ਜੀ ਹਾਂ, ਅਜਿਹਾ ਹੀ ਇੱਕ ਮੰਦਭਾਗਾ ਹਾਦਸਾ ਵਾਪਰਿਆ ਹੈ ਫਤਿਹਗੜ੍ਹ ਸਾਹਿਬ ਦੇ ਹਲਕਾ ਬਸੀ ਪਠਾਣਾ ਦੇ ਅਧੀਨ ਆਉਂਦੇ ਪਿੰਡ ਮੁਸਤਫਾਬਾਦ ਦੇ ਵਿੱਚ, ਜਿੱਥੇ ਇੱਕ ਪਰਿਵਾਰ ਦੇ ਵਿੱਚ ਇੱਕ ਲੜਕੀ ਦਾ ਵਿਆਹ ਸਮਾਗਮ ਚੱਲ ਰਿਹਾ ਸੀ ਤੇ ਇਸ ਵਿਆਹ ਸਮਾਗਮ ਦੇ ਵਿੱਚ ਜਿੱਥੇ ਉਹਨਾਂ ਦੇ ਘਰ ਬਹੁਤ ਸਾਰੀਆਂ ਖੁਸ਼ੀਆਂ ਹੋਣੀਆਂ ਸਨ, ਢੋਲ ਢਮੱਕੇ ਵੱਜਣੇ ਸਨ, ਇੱਕ ਦੂਸਰੇ ਦੇ ਨਾਲ ਖੁਸ਼ੀਆਂ ਸਾਂਝੀਆਂ ਕਰੀਆਂ ਜਾਣੀਆਂ ਸਨ, ਉੱਥੇ ਹੀ ਇਸ ਘਰ ਦੇ ਵਿੱਚ ਸੋਗ ਛਾ ਗਿਆ ਹੈ। ਤੇ ਜਿੱਥੇ ਖੁਸ਼ੀ ਦੇ ਵਿੱਚ ਢੋਲ ਵੱਜਣੇ ਸਨ, ਖੁਸ਼ੀਆਂ ਮਨਾਈਆਂ ਜਾਣੀਆਂ ਸਨ, ਉੱਥੇ ਇਸ ਘਰ ਦੇ ਵਿੱਚੋਂ ਤਿੰਨ ਅਰਥੀਆਂ ਉੱਠੀਆਂ ਨੇ। ਜੀ ਹਾਂ, ਇਹ ਦਰਦਨਾਕ ਤੇ ਇੱਕ ਭਿਆਨਕ ਹਾਦਸਾ ਵਾਪਰਿਆ ਜਿਹੜਾ ਕਿ ਫਤਿਹਗੜ੍ਹ ਦੇ ਮੁਸਤਫਾਬਾਦ ਪਿੰਡ ਦੇ ਵਿੱਚ ਵਾਪਰਿਆ, ਜਿੱਥੇ ਕਿ ਇੱਕ ਪਰਿਵਾਰ ਦੇ ਵਿੱਚ ਇੱਕ ਲੜਕੀ ਦਾ ਵਿਆਹ ਸਮਾਗਮ ਚੱਲ ਰਿਹਾ ਸੀ ਤੇ ਵਿਆਹ ਦੇ ਵਿੱਚ ਜਿਹੜੇ ਰਿਸ਼ਤੇਦਾਰ ਪਹਿਲਾਂ ਆਏ ਹੋਏ ਸਨ, ਉਹਨਾਂ ਦੇ ਲਈ ਖਾਣਾ ਬਣਾਉਣ ਦੇ ਲਈ ਸਿਲੰਡਰ ਦੇ ਉੱਪਰ ਖਾਣੇ ਦਾ ਪ੍ਰਬੰਧ ਕੀਤਾ ਜਾ ਰਿਹਾ ਸੀ ਤੇ ਇਸੇ ਦੌਰਾਨ ਹੀ ਇੱਕ ਸਿਲੰਡਰ ਫਟ ਜਾਂਦਾ ਹੈ, ਜਿਸ ਦੇ ਨਾਲ ਘਰ ਦੇ ਵਿੱਚ ਧਮਾਕਾ ਹੋ ਜਾਂਦਾ ਹੈ ਤੇ ਇਸੇ ਹੀ ਸਿਲੰਡਰ ਫਟਣ ਦੀ ਚਪੇਟ ਦੇ ਵਿੱਚ ਇਸ ਪਰਿਵਾਰ ਦੇ ਵਿੱਚ ਜਿਹੜੇ 6 ਲੋਕ ਸ਼ਾਮਿਲ ਸਨ, ਉਹ ਇਹਦੀ ਚਪੇਟ ਵਿੱਚ ਆ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਔਰਤ ਤਾਂ ਮੌਕੇ ਤੇ ਹੀ ਖਤਮ ਹੋ ਜਾਂਦੀ ਹੈ, ਉਸ ਦੀ ਮੌਤ ਹੋ ਜਾਂਦੀ ਹੈ ਤੇ ਬਾਕੀ ਜਿਹੜੇ ਪੰਜ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਤਾਂ ਕਿ ਉਹਨਾਂ ਦਾ ਇਲਾਜ ਹੋ ਸਕੇ। ਤੇ ਇਲਾਜ ਦੇ ਦੌਰਾਨ ਦੋ ਹੋਰ ਵਿਅਕਤੀ ਜਿਹੜੇ ਨੇ ਉਹ ਦਮ ਤੋੜ ਜਾਂਦੇ ਨੇ ਤੇ ਜਿਹੜੇ ਬਚੇ ਤਿੰਨ ਨੇ ਉਹ ਇਸ ਵਕਤ ਚੰਡੀਗੜ੍ਹ ਦੇ ਪੀਜੀਆਈ ਦੇ ਵਿੱਚ ਦਾਖਲ ਨੇ ਤੇ ਉੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਇੱਥੇ ਦੱਸ ਦਈਏ ਕਿ ਮਿਲੀ ਜਾਣਕਾਰੀ ਦੇ ਮੁਤਾਬਕ ਲੜਕੀ ਦੇ ਚਾਚਾ ਨੇ ਜਾਣਕਾਰੀ ਦਿੱਤੀ ਹੈ ਕਿ ਇਹ ਸਭ ਕੁਝ ਹੋਣ ਤੋਂ ਬਾਅਦ ਲੜਕੀ ਦੀ ਡੋਲੀ ਸਧਾਰਨ ਤਰੀਕੇ ਦੇ ਨਾਲ ਸਹੁਰੇ ਤੋਰ ਦਿੱਤੀ ਗਈ ਹੈ ਤੇ ਉਹਨਾਂ ਨੂੰ ਬਹੁਤ ਦੁੱਖ ਹੈ ਕਿ ਉਹਨਾਂ ਦੇ ਘਰ ਵਿੱਚ ਇਹ ਹਾਦਸਾ ਵਾਪਰ ਗਿਆ। ਨਾਲ ਹੀ ਮੀਡੀਆ ਦੇ ਨਾਲ ਲੜਕੀ ਦੇ ਪਿਤਾ ਨੇ ਗੱਲਬਾਤ ਕਰਦਿਆਂ ਕਿਹਾ ਹੈ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਦੁੱਖ ਤੇ ਅਫਸੋਸ ਹੈ ਕਿ ਉਹਨਾਂ ਦੇ ਘਰ ਵਿੱਚ ਇਹ ਹਾਦਸਾ ਵਾਪਰ ਗਿਆ ਤੇ ਪਿੰਡ ਵਿੱਚੋਂ ਵੀ ਕੁਝ ਲੋਕ ਸ਼ਾਮਿਲ ਸਨ ਜਿਹੜੇ ਕਿ ਇਸ 6 ਲੋਕਾਂ ਵਿੱਚ ਸ਼ਾਮਿਲ ਹੈ, ਜਿਨ੍ਹਾਂ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਹੈ, ਦੂਸਰੀਆਂ ਇਲਾਜ ਦੇ ਦੌਰਾਨ ਦੋ ਹੋਰ ਲੋਕ ਦਮ ਤੋੜ ਚੁੱਕੇ ਨੇ ਤੇ ਤਿੰਨ ਜਿਹੜੇ ਨੇ ਪੀਜੀਆਈ ਦੇ ਵਿੱਚ ਇਲਾਜ ਕਰਵਾ ਰਹੇ ਨੇ। ਇੱਥੇ ਦੱਸ ਦਈਏ ਕਿ ਇਸੇ ਹਲਕੇ ਬੱਸੀ ਪਠਾਣਾ ਦੇ ਜਿਹੜੇ ਕਿ ਐਸਜੀਪੀਸੀ ਦੇ ਮੈਂਬਰ ਨੇ ਸਰਦਾਰ ਅਵਤਾਰ ਸਿੰਘ, ਉਹ ਵੀ ਇਸ ਘਰ ਵਿੱਚ ਪਹੁੰਚੇ ਨੇ ਤੇ ਉਹਨਾਂ ਨੇ ਪਰਿਵਾਰ ਦਾ ਸਾਥ ਦਿੱਤਾ ਹੈ ਦੁੱਖ ਦੀ ਘੜੀ ਦੇ ਵਿੱਚ। ਤੇ ਨਾਲ ਹੀ ਦੱਸ ਦਈਏ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਸੀਨੀਅਰ ਮੈਂਬਰ ਵੀ ਇਸ ਪਰਿਵਾਰ ਦੇ ਵਿੱਚ ਪਹੁੰਚੇ ਨੇ, ਉਹਨਾਂ ਨੇ ਵੀ ਇਸ ਦੁੱਖ ਦੇ ਵਕਤ ਦੇ ਵਿੱਚ ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਹੈ ਤੇ ਵਿਸ਼ਵਾਸ ਦਿਵਾਇਆ ਹੈ ਕਿ ਉਹ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦਾ ਸਾਥ ਦੇਣਗੇ।